ਅੱਜ ਸਵੇਰੇ ਕੁਰਾਲੀ ਬੱਸ ਅੱਡੇ ਤੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਸਾਦਾ ਕੱਪੜਿਆਂ 'ਚ ਤੇ ਸੁਰੱਖਿਆ ਮੁਲਾਜ਼ਮ ਤੋਂ ਬਿਨਾਂ ਅਚਾਨਕ ਚੈਕਿੰਗ ਕੀਤੀ। ਮੰਤਰੀ ਭੁੱਲਰ ਨੇ ਇਸ ਮੌਕੇ ਲੋਕਾਂ ਨਾਲ ਗੱਲਬਾਤ ਕੀਤੀ ਤੇ ਦਰਪੇਸ਼ ਮੁਸ਼ਕਲਾਂ ਬਾਰੇ ਜਾਣਕਾਰੀ ਪ੍ਰਾਪਤ ਕੀਤੀ। ਉਹਨਾਂ ਨੇ ਸਰਕਾਰੀ ਬੱਸਾਂ ਦੇ ਡਰਾਈਵਰਾਂ ਤੇ ਕੰਡਕਟਰਾਂ ਨੂੰ ਸਖਤ ਹਦਾਇਤ ਕੀਤੀ ਕਿ ਸਕੂਲੀ ਵਿਦਿਆਰਥੀਆਂ ਨੂੰ ਪਹਿਲ ਦੇ ਆਧਾਰ ਤੇ ਬੱਸਾਂ 'ਚ ਬਿਠਾਇਆ ਜਾਵੇ ਤੇ ਆਪਣਾ ਵਤੀਰਾ ਸਹੀ ਰੱਖਿਆ ਜਾਵੇ। ਮੰਤਰੀ ਭੁੱਲਰ ਨੇ ਦੱਸਿਆ ਕਿ ਟਰਾਂਸਪੋਰਟ ਵਿਭਾਗ ਦੇ ਬੇੜੇ 'ਚ ਛੇਤੀ ਹੀ ਇੱਕ ਹਜ਼ਾਰ ਬੱਸਾਂ ਸ਼ਾਮਲ ਕੀਤੀਆਂ ਜਾ ਰਹੀਆਂ ਨੇ। ਇਸ ਨਾਲ ਬੱਸਾਂ ਦੇ ਮੁਸਾਫਰਾਂ ਤੇ ਖਾਸ ਕਰ ਔਰਤਾਂ ਨੂੰ ਸਹੂਲਤ ਹੋਵੇਗੀ।
ਧੀਆਂ ਪੜ੍ਹਨ, ਵੱਡੀਆਂ ਅਫਸਰ ਬਣਨ। ਬਾਕੀ ਇੱਥੇ ਪੱਕੀ ਡਿਊਟੀ ਲਾਤੀ ਆ ਕੁਰਾਲੀ ਜਿਹੜਾ ਬੱਸ ਸਟਾਪ ਆ ਤੇ ਡਾਇਰੈਕਸ਼ਨ ਕਰਤੀ ਆ, ਕਿਉਂਕਿ ਸਾਢੇ ਸੱਤ ਤੋਂ ਲੈ ਕੇ ਸਾਢੇ ਅੱਠ ਦਾ ਮੇਨ ਟਾਈਮ ਆ, ਜਦੋਂ ਸਾਡੀਆਂ ਧੀਆਂ ਨੇ ਸਕੂਲ ਤੇ ਕਾਲਜ ਦੇ ਵਿੱਚ ਪੜ੍ਹਨ ਜਾਣਾ ਹੁੰਦਾ ਤੇ ਇਹ ਟਾਈਮ ਇਹਨਾਂ ਦਾ ਆ। ਮੈਂ ਸਾਰੇ ਜਿਹੜੇ ਸਾਡੇ ਡਰਾਈਵਰ ਆ, ਕੰਡਕਟਰ ਆ, ਇਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਜਦੋਂ ਵੀ ਤੁਸੀਂ ਕਿਸੇ ਵੀ ਬੱਸ ਸਟੈਂਡ ਤੇ ਬੱਸ ਰੋਕਦੇ ਹੋ, ਉੱਥੇ ਤੁਸੀਂ ਕੋਸ਼ਿਸ਼ ਇਹੋ ਕਰਿਆ ਕਰੋ ਕਿ ਜਿਹੜੀਆਂ ਸਾਡੀਆਂ ਧੀਆਂ ਸਕੂਲ ਤੇ ਕਾਲਜ ਜਾਣ ਵਾਲੀਆਂ ਨਾ, ਪਹਿ ਪਹਿਲ ਉਹਨਾਂ ਨੂੰ ਦਿਆ ਕਰੋ। ਉਹਦੇ ਬਾਅਦ ਮੇਨ ਇਹੋ ਇੱਕ ਘੰਟਾ ਆ ਜਦੋਂ ਰਸ਼ ਪੈਣਾ ਆ, ਮੁੜ ਕੇ ਆਪੇ ਰਸ਼ ਹੌਲੀ ਹੌਲੀ ਜਿਹੜਾ ਵਾ ਉਹ ਸਥਿਰ ਹੋ ਜਾਣਾ ਤੇ ਬਾਕੀ ਜਿਹੜੀ ਸਵਾਰੀ ਆ ਉਹਨੂੰ ਵੀ ਆਪਾਂ ਲੈ ਕੇ ਜਾਣਾ। ਇਹ ਨਹੀਂ ਮੈਂ ਕਹਿੰਦਾ ਵੀ ਉਹਨਾਂ ਨੂੰ ਨਹੀਂ ਲੈ ਕੇ ਜਾਣਾ, ਪਰ ਜਿਹੜਾ ਸਾਢੇ ਸੱਤ ਤੋਂ ਸਾਢੇ ਅੱਠ ਇੱਕ ਘੰਟਾ ਆ, ਉਹ ਸਕੂਲ ਤੇ ਕਾਲਜ ਦਾ ਟਾਈਮ ਆ। ਉਹ ਖਾਸ ਕਰਕੇ ਸਾਡੀਆਂ ਧੀਆਂ ਦਾ ਖਿਆਲ ਰੱਖਣਾ, ਕਿਉਂਕਿ ਜਿਹੜਾ ਜੈਂਟਸ ਆ ਉਹ ਤੇ ਹੋਰ ਤਰੀਕੇ ਵੀ ਜਾ ਸਕਦਾ ਵਾ, ਕੋਈ ਆਪਦੇ ਵਹੀਕਲ ਤੇ ਵੀ, ਉਹ ਪ੍ਰਾਈਵੇਟ ਬੱਸ ਤੇ ਵੀ ਚੜ੍ਹ ਸਕਦਾ, ਉਹ ਆਪਦੀ ਗੱਡੀ ਤੇ ਵੀ ਜਾ ਸਕਦਾ, ਪਰ ਬੱਚੀਆਂ ਨੂੰ ਦਿੱਕਤ ਆਉਂਦੀ ਆ, ਧੀਆਂ ਨੂੰ ਦਿੱਕਤ ਆਉਂਦੀ ਆ। ਖਾਸ ਕਰਕੇ ਪਹਿਲ ਦੇਣੀ ਆ ਸਾਡੀਆਂ ਧੀਆਂ ਨੂੰ।
ਮੰਤਰੀ ਸਾਹਿਬ, ਕਿਸੇ ਤਰ੍ਹਾਂ ਦੀ ਕਾਰਵਾਈ ਵੀ ਹੋਊਗੀ ਜੇਕਰ ਹੁਣ ਵੀ ਕੋਈ ਰੋਡਵੇਜ਼ ਦਾ ਡਰਾਈਵਰ ਗੱਡੀ ਨਹੀਂ ਰੋਕਦਾ?
ਦੇਖੋ, ਇੱਥੇ ਲਾਤੀ ਆ, ਦੋ ਇੰਸਪੈਕਟਰਾਂ ਦੀ ਡਿਊਟੀ ਲਾਤੀ ਆ, ਜਿਹੜਾ ਇੱਕ ਇਧਰੋਂ ਚੰਡੀਗੜ੍ਹ ਤੋਂ, ਕੁਰਾਲੀ ਤੋਂ ਖਰੜ ਨੂੰ, ਰੋਪੜ ਨੂੰ, ਕੁਰਾਲੀ ਨੂੰ ਤੇ ਗਾਂਹ ਅੰਮ੍ਰਿਤਸਰ ਨੂੰ ਬੱਸਾਂ ਨਿਕਲਦੀਆਂ, ਉਹ ਉਧਰਲੀ ਸਾਈਡ ਇੱਕ ਇੰਸਪੈਕਟਰ ਪੱਕਾ ਖੜੂਗਾ। ਇੱਕ ਕੁਰਾਲੀ ਬੱਸ ਸਟੈਂਡ ਤੋਂ ਜਿਹੜੀਆਂ ਚੰਡੀਗੜ੍ਹ ਨੂੰ ਬੱਸਾਂ ਜਾਂਦੀਆਂ, ਇੱਕ ਇੰਸਪੈਕਟਰ ਪੱਕਾ ਉਧਰ ਖੜੂਗਾ ਤੇ ਸਾਰੀਆਂ ਬੱਸਾਂ ਬੱਸ ਸਟਾਪ ਤੇ ਰੋਕੇ ਜਾਣਗੀਆਂ। ਜਿੱਥੇ ਵੇਖੋ ਬੱਸ ਫੁੱਲ ਭਰੀ ਆ, ਵੱਧ ਆ ਜਿਹਦੇ ਵਿੱਚ ਸਵਾਰੀਆਂ, ਉਹਦੇ ਚਲੋ ਮਜਬੂਰੀ ਆ, ਜਿਹਦੇ ਵਿੱਚ ਜਗ੍ਹਾ ਹੈਗੀ ਆ ਉਹਦੇ 'ਚ ਸਵਾਰੀਆਂ ਚੜਾ ਕੇ ਖੜੂਗਾ। ਜੇ ਜਗ੍ਹਾ ਹੁੰਦੀ ਤੋਂ ਵੀ ਨਹੀਂ ਕੋਈ ਬੱਸ ਰੋਕਦਾ, ਫਿਰ ਉਹ ਡਰਾਈਵਰ ਤੇ ਤੇ ਕੰਡਕਟਰ ਤੇ ਕਾਰਵਾਈ ਵੀ ਕਰਾਂਗੇ ਵੀ ਜੇ ਬੱਸ 'ਚ ਚੜ੍ਹਨ ਨੂੰ ਜਗ੍ਹਾ ਆ, ਰੋਕਣੀ ਚਾਹੀਦੀ ਆ। ਦੇਖੋ, ਇਹ ਸਰਕਾਰ ਦੀ ਸਹੂਲਤ ਆ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਚੌਵੀ ਘੰਟੇ ਰਾਤ ਦਿਨ ਲੋਕਾਂ ਲਈ ਕੰਮ ਕਰਦੇ ਪਏ ਤੇ ਇਹ ਸਰਕਾਰ ਨੇ ਪੈਸੇ ਅਦਾ ਕਰਨੇ ਆ। ਇਹ ਕੰਡਕਟਰਾਂ ਨੂੰ ਤੇ ਡਰਾਈਵਰਾਂ ਨੂੰ ਬੱਸਾਂ ਰੋਕ ਕੇ ਬੱਚੀਆਂ ਨੂੰ, ਸਾਡੀਆਂ ਭੈਣਾਂ ਨੂੰ ਚੜਾ ਕੇ ਖੜਨਾ ਚਾਹੀਦਾ ਬੱਸਾਂ ਤੇ, ਉਹਨਾਂ ਦੀ ਮੰਜ਼ਿਲ ਤੱਕ ਪਹੁੰਚਾਉਣਾ ਚਾਹੀਦਾ। ਤੇ ਅੱਜ ਤੇ ਜਿੰਨੀਆਂ ਵੀ ਬੱਸਾਂ ਆਈਆਂ, ਚਲੋ ਤਕਰੀਬਨ ਸਾਰੀਆਂ ਹੀ ਖੜਦੀਆਂ ਵੀ ਰਹੀਆਂ ਤੇ ਸਵਾਰੀਆਂ ਵੀ, ਆਪਾਂ ਜੇ ਕਹੀਏ ਵੀ ਖਾਲੀ ਬੱਸਾਂ ਗਈਆਂ, ਸਵਾਰੀਆਂ ਵੀ ਫੁੱਲ ਆ। ਜਿਹੜੀ ਫੁੱਲ ਆ ਬੱਸ, ਉਹਦੇ ਤੇ ਚਲੋ ਇਹਨਾਂ ਲੋਕਾਂ ਨੂੰ ਵੀ ਪਰੇਸ਼ਾਨੀ ਨਹੀਂ, ਜਿਹੜੀ ਬੱਸ ਫੁੱਲ ਆ ਉਹਦੇ ਤੇ ਵੀ ਕੋਈ ਕਿੰਤੂ ਪਰੰਤੂ ਨਹੀਂ ਕਰਦੇ ਵੀ ਜਿੱਥੇ ਸਵਾਰੀਆਂ ਭਰੀਆਂ ਆ ਉਹ ਨਾ ਵੀ ਰੁਕੇ ਕੋਈ ਗੱਲ ਨਹੀਂ, ਪਰ ਇੱਕ ਬ੍ਰੇਕ ਜ਼ਰੂਰ ਮਾਰਨੀ ਚਾਹੀਦੀ ਹੈ ਵੀ ਇਹਨਾਂ ਦੇ ਦਿਲ ਨੂੰ ਇਹ ਵਿਸ਼ਵਾਸ ਹੋ ਜੇ ਵੀ ਵਾਕਈ ਬੱਸ ਭਰੀ ਸੀ ਤੇ ਅਸੀਂ ਕਿੱਥੇ ਚੜ੍ਹਦੇ। ਇਹ ਸਾਰੀ ਗੱਲ ਇਹ ਵੀ ਭੈਣ ਭਰਾ ਸਮਝਦੇ।
ਕੋਈ ਨਵੀਆਂ ਬੱਸਾਂ ਲੈ ਕੇ ਵੀ ਯੋਜਨਾ ਹੈ?
ਬਿਲਕੁਲ, ਇੱਕ ਹਜ਼ਾਰ ਤੋਂ ਵੱਧ ਬੱਸਾਂ ਜਿਹੜੀਆਂ ਉਹਦੀ ਪ੍ਰਪੋਜ਼ਲ ਜਿਹੜੀ ਬਣ ਕੇ ਪਾਸ ਹੋ ਚੁੱਕੀ ਆ। ਬੱਸ ਵੱਧ ਤੋਂ ਵੱਧ ਇੱਕ ਡੇਢ ਮਹੀਨੇ ਦੇ ਵਿੱਚ ਵਿੱਚ ਨਵਾਂ ਫਲੀਟ, ਜਿਹਦੇ 'ਚ ਵਾਰ-ਵਾਰ ਜਿਵੇਂ ਮੰਨ ਲਓ ਮਹੀਨੇ ਦੋ ਮਹੀਨਿਆਂ ਬਾਅਦ ਦਸ, ਵੀਹ, ਤੀਹ ਬੱਸਾਂ ਹਰ ਮਹੀਨੇ ਆਇਆ ਕਰਨਗੀਆਂ ਫਲੀਟ ਦੇ ਵਿੱਚ, ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮਨਜ਼ੂਰੀ ਦੇ ਦਿੱਤੀ ਆ। ਨਵੀਆਂ ਬੱਸਾਂ ਵੀ ਜਿਹੜੀਆਂ ਉਹ ਜਲਦ ਪੈਣਗੀਆਂ, ਜਿਹਦੇ ਨਾਲ ਇਹ ਜਿਹੜੀ ਦਿੱਕਤ ਆਉਂਦੀ ਆ ਬੱਸਾਂ 'ਚ ਗੈਦਰਿੰਗ ਵੱਧ ਹੁੰਦੀ ਆ, ਉਹਦੇ ਤੋਂ ਵੀ ਨਿਜਾਤ ਮਿਲੂਗੀ।
ਮੰਤਰੀ ਸਾਹਿਬ, ਜਿਹੜੇ ਬੱਚਿਆਂ ਨੇ ਧਰਨਾ ਲਾਇਆ ਸੀਗਾ, ਉਹਨਾਂ ਉਹ ਤੁਹਾਡਾ ਵੀ ਸ਼ੁਕਰੀਆ ਅਦਾ ਕਰ ਰਹੇ ਆ, ਕੀ ਕਹਿਣਾ ਚਾਹੁੰਦੇ ਹੋ ਸਰ ਉਹਨਾਂ ਨੂੰ ਬੱਚਿਆਂ ਨੂੰ?
ਦੇਖੋ, ਇਹ ਸਾਡੀ ਧੀਆਂ।
ਪਹਿਲਾਂ ਤਾਂ ਇਹ ਬੱਚੀਆਂ ਦਾ ਧੰਨਵਾਦ ਕਰਦਾ, ਸਾਡੇ ਕੁਰਾਲੀ ਦੀਆਂ ਧੀਆਂ ਦਾ, ਜਿਨ੍ਹਾਂ ਨੇ ਸਾਨੂੰ ਅੱਜ ਜੋ ਸਾਡਾ ਮੁੱਦਾ ਪਤਾ ਇਹ ਕੁਰਾਲੀ ਦੇ ਬੱਸਾਂ ਦਾ ਨਾ ਰੁਕਣ ਦਾ, ਤੇ ਉਹ ਵੀ ਬੱਚੀ ਸਾਡੇ ਨਾਲ ਵੀ ਖੜੀ ਹੈ। ਤੇ ਮੈਂ ਜਦੋਂ ਮੰਤਰੀ ਸੀ ਸਾਡੇ ਲਾਲਜੀਤ ਜੀ ਭੁੱਲਰ, ਉਹਨਾਂ ਨਾਲ ਗੱਲ ਕਰੀ, ਉਹ ਕਹਿੰਦੇ ਮੈਂ ਆਪ ਜਾ ਕੇ ਦੇਖੂੰਗਾ, ਤੇ ਉਹ ਆਪ ਅੱਜ ਸਵੇਰ ਦੇ ਇੱਥੇ ਆ ਕੇ, ਅਸੀਂ ਬੜੀ ਦੇਰ ਦੇ ਪਹਿਲਾਂ ਦੂਜੇ ਬੱਸ ਅੱਡੇ ਸਾਹਮਣੇ ਖੜੇ ਸੀ ਤੇ ਬਿਨਾਂ ਸਿਕਿਉਰਿਟੀ ਤੇ ਇੰਨੇ ਆਮ ਲੋਕਾਂ 'ਚ ਸਾਰਿਆਂ ਨਾਲ ਗੱਲਬਾਤ ਵੀ ਕਰੀ ਆ। ਬਹੁਤ ਬਹੁਤ ਇਹਨਾਂ ਦਾ ਮੈਂ ਧੰਨਵਾਦ ਕਰਦਾ ਤੇ ਮੈਂ ਆਸ਼ਵਾਸਨ ਦਵਾਨਾ ਕੁਰਾਲੀ ਦੇ ਸਾਰੇ ਹੀ ਸਾਡੀਆਂ ਧੀਆਂ ਭੈਣਾਂ ਬਜ਼ੁਰਗਾਂ ਨੂੰ ਕਿ ਹੁਣ ਇੱਥੇ ਬ੍ਰੇਕ ਮਾਰ ਕੇ ਜਾਇਆ ਕਰੂੰਗੇ ਤੇ ਅਸੀਂ ਆਪ ਵੀ ਵਾਚ ਕਰਾਂਗੇ। ਤੇ ਜਿੱਥੇ ਨਾਲ ਹੀ ਸਰ ਨੇ, ਸਾਡੇ ਮੰਤਰੀ ਸਾਹਿਬ ਨੇ ਦੋ ਇੰਸਪੈਕਟਰ ਵੀ ਇੱਥੇ ਤੈਨਾਤ ਕਰੇ ਆ, ਉਹ ਵੀ ਉਹਨਾਂ ਦੀ ਵੀ ਦੇਖ ਰੇਖ 'ਚ ਇੱਥੇ ਸਵੇਰੇ ਬੱਸਾਂ ਰੁਕ ਕੇ ਜਾਇਆ ਕਰਨਗੇ।
ਅਕਸਰ ਜਦੋਂ